ਕਾਰਪੋਰੇਸ਼ਨ ਹਾਏ ਹਾਏ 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 ਮੁਬਾਰਕ ਲੋਕ ਪ੍ਰੇਸ਼ਾਨ ਮੁਬਾਰਕ ਸੋਰ ਪ੍ਰੇਸ਼ਾਨ ਮੁਬਾਰਕ ਕਾਰਪੋਰੇਸ਼ਨ ਮੁਬਾਰਕ ਕਾਰਪੋਰੇਸ਼ਨ ਮੁਬਾਰਕ ਕਾਰਪੋਰੇਸ਼ਨ ਮੁਬਾਰਕ ਮੇਰਾ ਨਾਮ ਸੁਤਨਾਮ ਸੰਜੀਤ ਜਗਰਾਜ ਪ੍ਰਾਪਰਟੀ ਡਿਵਾਈਸ ਦਾ ਅੱਡਾ ਹੈ ਕਿਹੜੀ ਜਗ੍ਹਾ ਤੇ ਅੱਜ ਹਾਂਜੀ ਇਹ ਨਿਯਮ ਬਸਾ ਦੇ ਹੱਥ ਹੋ ਜਾ ਪਿਆ ਇਹ ਸਫਾਈ ਵੀ ਮੈਂ ਰੋਜ਼ ਆਣ ਕੇ ਤੜਕੇ ਕਰਦਾ ਆਂ ਬੂਟਿਆਂ ਨੂੰ ਪਾਣੀ ਵੀ ਲਾਉਣਾ ਜੇ ਮੈਨੂੰ ਕੋਈ 2 ਦਿਨ ਦਾ ਚਾ 4 ਦਿਨ ਦਾ ਟਾਈਮ ਦੇਂਦਾ ਮੈਂ ਆਪਣਾ ਕੁਰਸੀਆਂ ਹੋਰ ਵੀ ਕਿਤੇ ਲਾ ਸਕਦਾ ਸਾਂ ਅੱਜ ਗੱਲ ਕੀ ਆਈ ਕੀ ਗੱਲ ਕੀ ਗੱਲ ਕੁਝ ਨਹੀਂ ਹੋਈ ਜੀ ਕਾਰਪੋਰੇਸ਼ਨ ਵਾਲੇ ਆਏ 20 25 ਜਾਣੇ ਉਹਨਾਂ ਮੈਨੂੰ ਕੁਝ ਨਹੀਂ ਪੁੱਛਿਆ ਮੇਰੇ ਬੋਟ ਵੀ ਲਾ ਕੇ ਲਾ ਕੇ ਕਿ ਮੇਰੇ ਕਿੰਨੀ ਦੇਰ ਤੋਂ ਤੁਸੀਂ ਬਪਾ ਇਸ ਜਗ੍ਹਾ ਤੇ ਕੰਮ ਮੈਂ ਵੇਖੋ ਜੀ ਘੜ ਤੋਂ ਘੜ ਵੀ ਤੇ 10 ਸਾਲ ਹੋ ਗਿਆ ਇਹਨੇ ਕੋਈ ਕਾਰਵਾਈ ਹਲਤੇ ਨਹੀਂ ਰਹੀ ਹੈ ਕੋਈ ਜਿੱਤਾ ਹੀ ਤੁਹਾਨੂੰ ਨਾ ਜੀ ਨਾ ਕੋਈ ਨਹੀਂ ਦਿੱਤਾ ਮੈਨੂੰ ਇਹਨਾਂ ਕੁਛ ਨਹੀਂ ਆਉਂਦੇ ਕੀ ਕੀਤਾ ਮੈਂ ਉਹ ਨਾ ਆਉਂਦੇ ਮੇਰੇ ਬੋਰਡ ਪਾਟ ਤੋੜਨੇ ਆ ਮਸ਼ੀਨ ਲਾ ਕੇ ਆ ਡਿਸ਼ ਡਿਸ਼ ਮਸ਼ੀਨ ਲਾਈ ਤੋੜ ਕੇ ਠਾਮ ਮਾਰਿਆ ਮੇਰੀਆਂ ਖੁਰਸੀਆਂ ਵਿੱਚ ਤੋੜਤੀਆਂ ਨੇ ਟੋਟਲ ਕਿੰਨੇ ਜਾਣੇ ਤੇ ਕਾਰਵਾਈ ਹੈ ਹਾਂਜੀ ਕਿੰਨੇ ਜਾਣੇ ਤੇ ਇਹ 20 25 ਜਾਣੇ ਸੀ ਉਹ ਮੁਲਾਜ਼ਮ ਵੀ ਮੈਂ ਅਫਸਰਾਂ ਦੇ ਗਾੜੀ ਹੱਥ ਵੀ ਜੋੜਦਾ ਰਿਹਾ ਮੇਰੀ ਨਹੀਂ ਸੁਣੀ ਐ ਨਾ ਇੱਕ ਨਹੀਂ ਸੁਣੀ ਕਿੰਨੀ ਕਿ ਦੁਕਾਨਦਾਰਾਂ ਤੇ ਨੁਕਸਾਨ ਕਰਕੇ ਗਈ ਅੱਡੇ ਤੋਂ ਘੱਟ ਵੀ ਤੇ 25 25 25 ਨੁਕਸਾਨ ਕਰਕੇ ਗਿਆ ਵੀ 25 ਅੱਡਿਆਂ ਦੇ ਉਹਨਾਂ ਨੂੰ ਪ੍ਰੋਬਲਮ ਕੀ ਐ ਜੀ ਕਾਹਦੀ ਚਲੋ ਦਿੱਕਤ ਉਹਨਾਂ ਦੇ ਕਬਜ਼ਾ ਨਹੀਂ ਕਬਜ਼ਾ ਕੋਈ ਨਹੀਂ ਕੀਤਾ ਵਾਹ ਰੁਜੀ ਅਸੀਂ ਕਬਜ਼ਾ ਨਹੀਂ ਗਾ ਜਿੱਦਾਂ ਹੁਣ ਲੋਕ ਵੇਖੋ ਦੁਕਾਨਾਂ ਲੱਗੀਆਂ ਨੇ ਉਹਨਾਂ ਵਾਸਤੇ ਲੱਗੀਆਂ ਨੇ ਅਸੀਂ ਵੀ ਪ੍ਰਾਪਰਟੀ ਦਾ ਕਰਦੇ ਆ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਆ ਗਈ ਵੀ ਕੋਈ ਰੁਕਾਵਟ ਨਹੀਂ ਆ ਗਈ ਸਮੇਂ ਤੇ ਤੁਹਾਡੇ ਤੇ ਵੀ ਕੋਈ ਪ੍ਰਕਾਰ ਨਹੀਂ ਕੋਈ ਨਹੀਂ ਸਾਡੇ ਤੇ ਕੁਝ ਨਹੀਂ ਉਹਨਾਂ ਕੀਤਾ ਨਾ ਬਸ ਧਾਜ ਦਿੱਤਾ ਸਾਡਾ ਵੀ ਸਮਝੇ ਤੋੜੇ ਲਾ ਕੇ ਮੋਟਰਸਾਈਕਲ ਵੀ ਲੱਗੇ ਗੱਡੀਆਂ ਵੀ ਲੱਗੀਆਂ ਗੱਡੀਆਂ ਵੀ ਲੱਗੀਆਂ ਨਹੀਂ ਉਹਨਾਂ ਦੇ ਕਿਉਂ ਨਹੀਂ ਆ ਉਹਨਾਂ ਦੇ ਐਕਸ਼ਨ ਕੋਈ ਨਹੀਂ ਲਿਆ ਉਹ ਸਾਡੇ ਲੱਗੇ ਹੁਣ ਸਾਡੇ ਕੀ ਬਤਾ ਕਿਉਂ ਨਹੀਂ ਲਿਆ ਤੇ ਉਹ ਤਗੜੇ ਬੰਦੇ ਆ ਨਾ ਉਹ ਤਗੜੇ ਬੰਦੇ ਆ ਇਸ ਬਾਰੇ ਵੀ ਉੱਚ ਅਧਿਕਾਰੀ ਨੂੰ ਮਿਲੋਗੇ ਤੁਹਾਡੇ ਕੋਲ ਮਿਲੇ ਜਾਊਗਾ ਤੁਹਾਡੀ ਟੀਮ ਵੱਲੋਂ ਜੀ ਮਾਰਕੀ ਕਰਦੇ ਹਾਂਜੀ ਮੰਗ ਚ ਜਾਂਦੇ ਮੰਗ ਵੀ ਸਾਡੇ ਇਹੋ ਅੱਡੇ ਜਿਹੜੇ ਸਾਡੇ ਮਨਜ਼ੂਰ ਕੀਤੇ ਜਾਣ ਪਏ ਸਾਡੇ ਕੋ ਪਰਚੀ ਲੈਣ ਕੋ ਜੀ ਸਾਡਾ ਕੋਈ ਕਿਸੇ ਨਾਲ ਤਲਕਾਤ ਨਹੀਂ ਸਾਨੂੰ ਅੱਡਾ ਸਾਡਾ ਮਨਜ਼ੂਰ ਕੀਤਾ ਜਾਵੇ ਤੇ ਅੱਡਾ ਲੱਗੇ ਸਾਡੇ ਕੋ ਪਰਚੀ ਲੈਣੀ ਪਰਚੀ ਲੈ ਸਕਦੇ ਆ ਬੇਲੋ ਕਦੀ ਮਿਲੇ ਤੁਸੀਂ ਪਰ ਲੋ ਕੋਈ ਵੀ ਨਹੀਂ ਕੋਈ ਆਉਂਦਾ ਨਹੀਂ ਨਹੀਂ ਕੋਈ ਨਹੀਂ ਆਇਆ ਜੀ 10 12 ਸਾਲ ਜਿਵੇਂ ਤੁਹਾਨੂੰ ਕੋਈ ਨਹੀਂ ਕੋਈ ਕਿਸੇ ਨੇ ਨਹੀਂ ਪੁੱਛਿਆ ਅਸੀਂ ਤੁਹਾਨੂੰ ਕੋਈ ਆਲਟੀਮੇਟ ਸਿੱਧਾ ਹੀ ਆ ਕੇ ਸਿੱਧੇ ਆਣ ਕਟਾ ਤੋਂ ਟ੍ਰਾਈ ਕਰਤੀ ਆ ਸਿਲੈਕਸ਼ਨ ਸੇਬਾ ਆਜ ਅੱਜ ਗੱਲ ਬਾਤ ਹੋਈ ਆ ਮਾਰਾ ਮੈਂ ਦੁਕਾਨ ਲਾਈ ਆ ਸਵੇਰੇ ਤੜਕੇ ਆਣ ਕੇ 10 ਵਜੇ ਤੋਂ ਬਾਅਦ ਆਣ ਕੇ ਇਹਨਾਂ ਨੇ ਇੱਕਦਮ ਆਣ ਕੇ ਸਾਰੀਆਂ ਮਸ਼ੀਨਾਂ ਲਿਆ ਕੇ ਤੋੜ ਪੰ ਚਾਲੂ ਕਰ ਦਿੱਤੀ ਕਿੰਨਾਂ ਵੱਲੋਂ ਕੀਤਾ ਗਿਆ ਇਹ ਕਾਰਪੋਰੇਸ਼ਨ ਵਾਲੋਂ ਕੀਤਾ ਗਿਆ ਕੋਈ ਸਾਨੂੰ ਦੱਸਿਆ ਨਹੀਂ ਸਾਡਾ ਤੰਦੂਰ ਆ ਤੰਦੂਰ ਦਾ ਕੰਮ ਹੈ ਸਾਡਾ ਕੋਈ ਨਿਊ ਅੰਮ੍ਰਿਤਸਰ ਉਹ ਪੰਪ ਦੇ ਸਾਹਮਣੇ ਸਾਡੀ ਦੁਕਾਨ ਸਾਨੂੰ ਹੋ ਗਏ 16 ਸਾਲ ਹਾਂ 16 ਸਾਲ ਤੋਂ ਸਹੀ ਤੋਂ ਹਾਂਜੀ ਹਾਂਜੀ ਠੀਕ ਅੱਜ ਕੋਈ ਕਾਰਵਾਈ ਕੀਤੀ ਅੱਜ ਕੋਈ ਗੱਲਬਾਤ ਨਹੀਂ ਹਣ ਦੱਸੇ ਕੋ ਨਹੀਂ ਆਣ ਕੇ ਬਾਤ ਤੋੜਪਾਂ ਚਾਲੂ ਕਰਤੀ ਆਹੀਂ ਖੋਲਦੇ ਵੀ ਰਹੇਗੇ ਨਹੀਂ ਖੋਲਣ ਦੇਤਾ ਕਿੰਨਾ ਨੁਕਸਾਨ ਨੁਕਸਾਨ ਸਾਰਾ ਸਾਰਾ ਕੋਈ ਤੋੜਦੇ ਟੀਨਾ ਸਾਨਾ ਸਾਰਾ ਕੋ ਤੋੜਦੇ 16 ਸਾਲ ਚ ਕਦੀ ਕਾਰਵਾਈ ਨਹੀਂ ਕੀਤੀ ਯਾ ਕਦੇ ਨਹੀਂ ਹਣ ਪੁੱਛਿਆ ਕਿ ਕਾਰਨ ਕੀ ਸਮਝ ਜਿਹੜਾ ਤੁਹਾਡੇ ਤੇ ਅੱਜ ਹੀ ਕਾਰਵਾਈ ਕੀਤੀ ਉੱਪਰ ਕੰਪਲੇਨ ਕੀਤੀ ਹੈ ਕਿੱਦਾਂ ਕੋਈ ਕੰਪਲੇਨ ਨਹੀਂ ਆਈ ਸਾਡੀ ਤੁਹਾਨੂੰ ਮੰਗ ਕੀ ਕਰਦੇ ਸਾਡੀ ਮੰਗ ਇਹੋ ਹੀ ਆ ਵੀ ਸਾਾਨੂੰ ਰੋਟੀ ਇੱਥੇ ਖਾਣ ਦੇਣ ਸਾਨੂੰ ਕੋਈ ਜਿਹੜੀ ਪਰਚੀ ਲਾਉਣੀ ਆ ਪਰਚੀ ਲਾ ਦੇਣ ਆਈ ਉਹ ਵੀ ਦੇਣ ਨੂੰ ਤਿਆਰ ਆ ਪਰ ਸਾਡਾ ਇਤਰਾ ਅੱਡਾ ਨਾ ਥੋੜ੍ਹ। ਸਾਡੀ ਸਾਨੂੰ ਆਣ ਕੇ ਵਾਰ-ਵਾਰ ਜਿਹੜਾ ਤਾਂ ਕਰਦੇ ਦੁਨੀਆ ਇਹ ਨਾ ਤੁੰਗਦਾ। ਇਹ ਚੱਲਦਾ ਜੀ। ਸਾਰਾ ਪਰਿਵਾਰ ਇੱਥੇ ਚੱਲਦਾ ਹੈ। ਆਈ ਮਾਈ ਜੀ ਸੇਕ ਬੰਦੇ ਆ। ਉਹਨੂੰ ਫੋਨ ਇਸ ਬਾਰੇ ਤੁਹਾਡੇ ਵੱਲੋਂ ਸਾਡੇ ਉੱਚ ਅਧਿਕਾਰਿਕ ਮਿਲਿਆ ਜੋ ਅਫਸਰ। ਮਿਲਿਆ ਜਾਓ ਜੀ। ਮਿਲਿਆ ਜਾਏਗਾ ਜੀ। ਫੋਨੋ ਜੀ। ਹਾਂ ਜੀ ਕਿੰਨੇ ਕਿਤੇ ਲਗਾ ਤੁਹਾਡੀ ਕਿਹੜੇ ਅੱਡੇ ਨੇ। ਸ਼ਰਮਾ ਡੇਰੀ ਕੋਲ ਦੁਕਾਨ ਜੀ ਆਪਣੀ। ਫੁੱਟ ਪਾਸ ਤੇ ਲਾਈਦਾ ਅੱਡਾ। ਹਾਂ ਜੀ ਇੱਥੇ ਤੋਂ ਬਈ ਕੰਮ ਕਰਦੇ ਆ। ਭਾਈ 11 ਸਾਲ ਹੋ ਗਏ ਆ ਜੀ। ਕਿਸੇ ਦਾ ਕੰਮ ਕਰਦਾ। ਪੈਂਚਰ ਦਾ ਕੰਮ ਹੈ ਜੀ ਅੱਜ ਕੀ ਗੱਲ ਹੈ ਜੀ ਭਾਜੀ ਭਾਜੀ ਅੱਜ ਕਾਰਪੇਸ਼ਨ ਵਾਲੇ ਆਏ ਆ ਤੇ ਉਹਨਾਂ ਨੇ ਆ ਕੇ ਪੁੱਛਿਆ ਕਿ ਸਾਕ ਆਖ ਨਹੀਂ ਕਿਸੇ ਨੂੰ ਕੁਝ ਨਹੀਂ ਦੱਸਿਆ ਵੀ ਆ ਕੇ ਬਸ ਤੋੜਪੰਨ ਕਰਨ ਦੀ ਸ਼ੁਰੂ ਕਰ ਦਿੱਤੀ ਬਸ ਕਿਸੇ ਦੀ ਸਬਜ਼ੀ ਦੀ ਰੇੜੀ ਲੱਗੀ ਕਿਸੇ ਦੇ ਕੁਝ ਲੱਗਾਗਾ ਉਹਨਾਂ ਸਭ ਤੋੜਪੰਨ ਕਰਕੇ ਕਿਸੇ ਦਾ ਬੋਰਡ ਲੱਗਾ ਕਿ ਇਹਦੀ ਕੁਰਸੀ ਲੱਗੀ ਸਭ ਚੁੱਕ ਕੇ ਖੜਨ ਦੀ ਕੀਤੀ ਉਹਨਾਂ ਨੇ ਅੱਜੇ ਕਦੀ 11 ਸਾਲਾਂ ਦੇ ਵਿੱਚ ਕਦੀ ਆਏ ਨਹੀਂ ਪਹਿਲੇ ਕਦੀ ਨਹੀਂ ਇਹੋ ਜਿਹਾ ਕੰਮ ਹੋਇਆ ਜੀ ਨਹੀਂ ਜੀ ਪਹਿਲੇ ਕਦੀ ਨਹੀਂ ਕੁਝ ਵੀ ਇਹੋ ਜਿਹਾ ਕੰਮ 11 ਸਾਲ ਹੋ ਗਏ ਏਡਾ ਲਾਉਂਦੇ ਪਰ ਪਹਿਲੇ ਕਦੀ ਕੋਈ ਨਹੀਂ ਇਹੋ ਜਿਹੀ ਗੱਲ ਹੋਈ ਨੁਕਸਾਨ ਨੁਕਸਾਨ ਦੇ ਭਾਜੀ ਹੁਣ ਇਧਰ ਵੇਖੋ ਹੁਣ ਉਹੀ ਕਮਾਉਣਾ ਤੇ ਉਹੀ ਆਹੀਂ ਖਾਣਾ ਠੀਕ ਹੈ ਜੀ ਰੋਜ਼ ਦਾ ਸਾਡਾ ਇਹੀ ਕੰਮ ਚੱਲਣਾ ਹੈਗਾ ਤੇ ਉਹੀ ਅੱਜ ਇਹਨਾਂ ਨੇ ਆ ਕੇ ਸਾਡਾ ਸਾਰਾ ਹੀ ਕੰਮ ਇਹਨਾਂ ਨੇ ਖਰਾਬ ਕਰਤਾ ਕਿ ਅਸੀਂ ਬੱਚਿਆਂ ਨੂੰ ਅਸੀਂ ਕੀ ਕਰਾਂਗੇ ਉਹ ਜੇ ਅਸੀਂ ਚੋਰੀ ਸਾਡੇ ਚਲੋ ਅਸੀਂ ਤੇ ਮਿਹਨਤ ਕਰਕੇ ਖਾਂਦੇ ਪਏ ਆਂਗੇ ਹੁਣ ਸਾਡੇ ਵਰਗੇ ਦੇ ਹੋਰ ਕਈ ਐ ਕਿ ਜਿਹੜੇ ਚੋਰੀ ਜਿਕਾਰੀ ਕਰਕੇ ਖਾਂਦੇ ਪਏ ਉਹਨਾਂ ਨੂੰ ਚੁੱਕ ਕੇ ਅੰਦਰ ਸੁੱਟ ਦਿੰਦੇ ਉਹ ਕੀ ਕਰਨਗੇ ਬੰਦੇ ਹੁਣ ਸਾਡੇ ਵਰਗੇ ਵੀ ਕੀ ਕਰਨਗੇ ਸਾਡੇ ਵਰਗੇ 11 ਸਾਲ ਤੋਂ ਕੋਈ ਚਾਬੀ ਨਹੀਂ ਆਇਆ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਪਹਿਲੇ ਇਸ ਗੱਲ ਦੀ ਸਾਨੂੰ ਆਪ ਨੂੰ ਨਹੀਂ ਸਮਝ ਲੱਗੀ ਸਾਨੂੰ ਦੱਸਿਆ ਜਾਵੇ ਕਿ ਕਿਉਂ ਇਹ ਕਰਦੇ ਪਏ ਨੇ ਕੰਮ ਇਹ ਕਿਉਂ ਕੀਤਾ ਗਿਆ ਆ ਅਸੀਂ ਕਿੱਥੇ ਜਾਣਾ ਆ ਸਾਡਾ ਕੋਈ ਰੋਜੀ ਰੋਟੀ ਦਾ ਸਾਡਾ ਵੀ ਕੋਈ ਮਸਲਾ ਹੱਲ ਕਰਨ ਸਾਨੂੰ ਇਨਸਾਫ ਚਾਹੀਦਾ ਆਪਣੇ ਖਿਲਾਫ ਜਿਵੇਂ ਮਾਰੇ ਕੋਈ ਉੱਚ ਅਧਿਕਾਰੀ ਤੁਹਾਡੇ ਕੋਲ ਮਿਲਿਆ ਜਾਏਗਾ ਮਿਲਿਆ ਜਾਏਗਾ ਹਾਂਜੀ ਮਿਲਿਆ ਜਾਏਗਾ